ਬੁੜੀ ਰਹਿੰਦੀ ਹੁੰਦੀ ਛੱਪਰੀ 'ਚ। ਅੱਛਾ, ਬੁੜੇ ਬੁੜੀ ਨੂੰ ਅਗਲਾ ਨਾ ਫਿਰ ਬਾਹਰਲੇ ਘਰੇ ਪਾ ਦਿੰਦਾ ਵੀ ਚੱਲ ਹੁਣ ਇੱਥੇ ਤਾਂ ਕਿ ਇਹ ਖੰਘਾਰ ਕਰਦੀ ਹੈ, ਸੂਗ ਆਉਂਦੀ ਹੈ, ਵੀ ਮੱਖੀਆਂ ਬਹਿ ਜਾਂਦੀਆਂ ਨੇ। ਬੱਠਲ 'ਚ ਜੇ ਰੇਤਾ ਪਾਉਂਦੇ ਆ ਫਿਰ ਚੱਕਣਾ ਪੈਂਦਾ, ਇਹ ਥੁੱਕਦੀ ਰਹਿੰਦੀ ਆ, ਖੰਘ ਆਉਂਦੀ ਹੈ, ਇਹਨੂੰ ਬਾਹਰਲੇ ਘਰੇ ਉੱਥੇ ਛੱਪਰ 'ਚ ਉਹ ਕਰ ਲਿਓ। ਹੁਣ ਬਾਹਰਲੇ ਘਰੇ ਜੋ ਛੱਪਰ ਆਬਾਦੀ 'ਚ ਪਾਇਆ ਸੀਗਾ ਡੰਗਰਾਂ ਵਾਲੇ 'ਚ, ਬੁੜੀ ਦਾ ਮੰਜਾ ਉੱਥੇ ਲੈ ਗਏ। ਉੱਥੇ ਲੈ ਗਏ, ਮੀਂਹ ਪੈਣ ਲੱਗ ਗਿਆ। ਮੀਂਹ ਪੈਣ ਲੱਗਿਆ, ਉਹ ਤੁਪਕੇ ਚਿਉਣ ਲੱਗ ਗਏ। ਬੁੜੀ ਨੇ ਮੰਜਾ ਪਰਾਂ ਨੂੰ ਖਿੱਚ ਲਿਆ, ਉੱਧਰ ਚਿਉਣ ਲੱਗ ਗਿਆ। ਜੇ ਇੱਧਰ ਨੂੰ ਖਿੱਚਦੇ ਇੱਧਰ ਚਿਉਈ ਜਾਂਦਾ। ਉਹ ਕਹਿੰਦੀ ਹੁਣ ਬੁੜਾ ਆਦਮੀ ਡਰ ਕਾਹਦਾ ਬੁੜੇ ਆਦਮੀ ਨੂੰ? ਅਗਲਾ ਕਹਿੰਦਾ ਹੁਣ ਉਮਰ ਲੰਘੀ ਪਈ ਹੈ, ਆਪਾਂ ਨੂੰ ਕੀ ਡਰ ਹੈ, ਭੂਤ ਦਾ ਡਰ ਨਹੀਂ, ਪ੍ਰੇਤ ਦਾ ਡਰ ਨਹੀਂ, ਸੱਪ ਸਿੰਹ ਦਾ ਡਰ ਨਹੀਂ। ਕਹਿੰਦੀ ਸੱਪ ਤੋਂ ਨਹੀਂ ਡਰਦੀ, ਛੀਂ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ, ਆਹ ਤੁਪਕੇ ਨੇ ਮਾਰੀ। ਉਧਰੋਂ ਵਿੱਚ ਗੜੇ ਪੈਂਦੇ ਤੇ ਉਧਰੋਂ ਸ਼ੇਰ ਦੇ ਵੱਜੇ ਗੜੇ। ਸ਼ੇਰ ਭੱਜ ਕੇ ਝੁੰਬੀ ਦੇ ਲਵੇ ਐਂ ਲੱਗ ਗਿਆ ਨਾਲ। ਉਹ ਝੁੰਬੀ ਐਂ ਮਾੜੀ ਜੀ ਵਧਮੀ ਤੀ ਕੰਧਾਂ ਤੋਂ, ਝੁੰਬੀ ਦੇ ਥੱਲੇ ਐਂ ਵਾਧਰੇ ਦੇ ਸ਼ੇਰ ਆ ਕੇ ਖੜ ਗਿਆ। ਉਹ ਫੇਰ ਕਹਿੰਦਾ ਕਰੇ, ਸੱਪ ਤੋਂ ਨਹੀਂ ਡਰਦੀ, ਛੀਂ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ। ਸ਼ੇਰ ਕਹਿੰਦਾ ਲੋੜਾ ਆ ਗਿਆ, ਤੁਪਕਾ ਕੀ ਚੀਜ਼ ਹੋਈ, ਐਦੂ ਵੀ ਆਪਣੇ ਨਾਲੋਂ ਤਕੜਾ, ਵੀ ਇਹ ਕਹਿੰਦੀ ਹੈ ਸੱਪ ਤੋਂ ਤੇ ਛੀਂ ਤੋਂ ਤਾਂ ਡਰਦੀ ਨਹੀਂ, ਸੱਪ ਦਾ ਵੀ ਡਰ ਨਹੀਂ, ਮੇਰਾ ਵੀ ਡਰ ਨਹੀਂ ਸ਼ੇਰ ਦਾ, ਵੀ ਤੁਪਕੇ ਤੋਂ ਕਹਿੰਦੇ ਵੀ ਆਹ ਤੁਪਕੇ ਨੇ ਮਾਰੀ, ਬੜਾ ਤੁਪਕਾ ਕੋਈ ਭੈੜਾ, ਵੀ ਪਤਾ ਲਾਵਾਂਗੇ ਮੀਂਹ ਹਟਣ ਦੇ। ਉਧਰੋਂ ਘੁਮਿਆਰ ਦੇ ਛੱਡੇ ਹੋਏ ਤੇ ਰੂੜੀਆਂ ਤੇ ਗਧੇ ਗਧੀਆਂ ਚਰਨ ਨੂੰ। ਹੁਣ ਘੁਮਿਆਰ ਦੇ ਗਧੇ ਗਧੀਆਂ ਕੁਛ ਤਾਂ ਘਰ ਨੂੰ ਆ ਗਏ, ਉਹ ਮੀਂਹ ਕਣੀ 'ਚ ਇੱਕ ਗਧਾ ਕਿਸੇ ਪਾਸੇ ਹੋਰ ਔਟਲ ਗਿਆ। ਉਹ ਜੋ ਗਧੀਆਂ ਘਰੇ ਆ ਗਈਆਂ ਤੇ ਉਹਨੇ ਆਖਿਆ ਵੀ ਇੱਕ ਗਧਾ ਨਹੀਂ ਆਇਆ। ਉਹ ਗਧਾ ਭਾਲਣ ਵਗ ਗਿਆ, ਲੈ ਕੇ ਉੱਤੇ ਕੱਪੜਾ ਛੋਟਾ ਜਿਹਾ ਲੈ ਲਿਆ, ਡੰਡਾ ਐਡਾ ਕੁ, ਵੀ ਮੈਂ ਲਿਆਉਣਾ ਭਾਲ ਕੇ ਗਧੇ ਨੂੰ। ਉਹ ਭਾਈ ਭਾਲਦਾ ਭਾਲਦਾ ਫਿਰਨੀ ਫਿਰਨੀ ਜਾਂਦਾ ਤਾਂ ਉਹ ਰਾਹ ਕਿਉਂ ਨਾ ਪੈ ਗਿਆ ਬੁੜੀ ਵਾਲੇ ਪਹੀ ਪੈ ਕੇ। ਬੁੜੀ ਕਰੀ ਜਾਂਦੇ, ਸੱਪ ਤੋਂ ਨਹੀਂ ਡਰਦੀ, ਛੀਂ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ। ਸ਼ੇਰ ਲਵੇ ਸੁਣੀ ਜਾਂਦਾ ਵੀ ਬੜੀ ਕੋਈ ਤੁਪਕਾ ਭੈੜੀ ਚੀਜ਼ ਹੈ, ਵੀ ਜਿਹੜਾ ਬੁੜੀ ਨੂੰ ਤੰਗ ਕਰਦਾ, ਵੀ ਬੁੜੀ ਨੂੰ ਮਾਰਦਾ। ਉਹ ਇਤਨੇ ਘੁਮਿਆਰ ਵਗ ਗਿਆ। ਉਹ ਜੋ ਲਸ਼ਕਿਆ, ਉਹ ਨਾਲ ਲੱਗਿਆ ਖੜਾ ਕੰਧ ਤੇ ਸ਼ੇਰ। ਘੁਮਿਆਰ ਨੇ ਆਖਿਆ ਲੈ ਉਹ ਖੜਾ ਗਧਾ ਆਪਣਾ।
ਘੁਮਿਆਰ ਨੇ ਤੇ ਜਾ ਕੇ ਬੋਚ ਕੇ ਕੰਨ ਫੜ ਲਿਆ। ਕੰਨ ਫੜ ਕੇ ਉੱਤੇ ਮਾਰੀ ਛਾਲ ਵੀ ਗਧਾ ਹੀ ਹੈ। ਉਹ ਡੰਡਾ ਤੇ ਐਡਾ ਕੁ, ਦੋ ਤਿੰਨ ਉਹ ਮਾਰੇ ਘਕਾ ਕੇ। ਸ਼ੇਰ ਨੇ ਆਖਿਆ ਵੀ ਉਹ ਕੁੜੀ ਚੋਦ ਆ ਹੀ ਆ ਗਿਆ ਤੁਪਕਾ ਦਾ, ਵੀ ਜਿਹੜਾ ਬੁੜੀ ਕਹਿੰਦੀ ਸੀ ਆਹ ਤੁਪਕਾ ਆ ਗਿਆ। ਸ਼ੇਰ ਨੇ ਚੱਕ ਤੇ ਚੌਕੜੀਆਂ ਚੱਕਿਆ, ਚੌਕੜੀਆਂ ਭਾਈ ਭੱਜ ਲਿਆ। ਭੱਜ ਲਿਆ ਤਾਂ ਉਹਨੇ ਡੰਡੇ ਦੋ ਤਿੰਨ ਹੋਰ ਮਾਰੇ, ਵੀ ਕਹਿੰਦਾ ਘਰ ਕਣੀ ਜਾਂਦਾ ਨਹੀਂ ਸਮਾਂ, ਇਹ ਤਾਂ ਖੇਤ ਕਣੀ ਜਾਂਦਾ ਹੈਗਾ ਰੋਹੀਆਂ ਨੂੰ। ਜੋ ਦੋ ਤਿੰਨ ਡੰਡੇ ਹੋਰ ਆਏ ਮਗਰ ਦੀ ਮਾਰੇ, ਕੋਈ ਕੰਨ ਤੇ ਮਾਰਿਆ ਮੂਹਰੇ, ਤਾਂ ਸ਼ੇਰ ਨੇ ਆਖਿਆ ਵੀ ਗੱਲ ਪੱਕੀ ਹੈ ਬੁੜੀ ਦੀ, ਇਹ ਨਹੀਂ ਛੱਡਦਾ ਮਾਰੇ ਬਿਨਾਂ। ਉਹ ਤਾਂ ਜਿੰਨਾ ਜ਼ੋਰ ਤੀ ਸ਼ੇਰ ਤਾਂ ਉੱਡੀ ਛਾਲ ਮਾਰੇ। ਘੁਮਿਆਰ ਨੇ ਆਖਿਆ ਵੀ ਮਣਾ ਗੱਲ ਖਰਾਬ ਹੋ ਗਈ ਇਹ ਤਾਂ, ਵੀ ਐਡਾ ਗਧਾ ਤਾਂ ਛਾਲ ਮਾਰਦਾ ਨਹੀਂ, ਵੀ ਇਹ ਤਾਂ ਚੀਜ਼ ਹੋਰ ਹੈ। ਜੋ ਲਸ਼ਕਿਆ ਫੇਰ ਉਹਨੇ ਦੇਖਿਆ ਵੀ ਇਹ ਤਾਂ ਸ਼ੇਰ ਹੈ। ਉਹਨੇ ਸ਼ੇਰ ਨੇ ਮਾਰੀ ਛਾਲ, ਮੂਹਰੇ ਖਾਲ ਖੱਬਾ ਆ ਗਿਆ ਜਾਂ ਭੜੀ ਵੀ ਟੱਪ ਜਾਂ ਭੜੀ। ਉਹਨੇ ਹੱਥ ਢਿੱਲੇ ਕਰਤੇ, ਉਹ ਤਾਂ ਮਗਰ ਡਿੱਗ ਪਿਆ ਭੜੀ ਤੋਂ ਜਾਣ ਕੇ ਘੁਮਿਆਰ ਤਾਂ। ਸ਼ੇਰ ਮੂਹਰੇ ਭੱਜ ਗਿਆ। ਨਹੀਂ ਸ਼ੇਰ ਕਰੀ ਜਾਂਦਾ ਗਾਹਾਂ ਵੀ ਬੜਾ ਮੜਾ ਬਚੇ ਆਹ ਤੁਪਕੇ ਨੇ, ਵੀ ਕਹਿੰਦੇ ਤੁਪਕੇ ਨੇ ਮਾਰਤੇ ਤੇ ਕੁੱਟ ਕੇ ਹੈ। ਇੰਨੀਆਂ ਜਿਹੀਆਂ ਗੱਲਾਂ ਨੇ ਭਾਈ ਇਹ ਹਾਸੀ ਤਮਾਸ਼ੀ ਵਾਲੀਆਂ। ਹੁੰਦਾ ਤਾਂ ਇਹ ਉਹ ਪਿਛਲੇ ਦੀਆਂ ਗੱਲਾਂ ਬਣਾਈਆਂ ਹੀ ਨੇ ਹੈਂ ਹਾਸੀ ਤਮਾਸ਼ੇ ਖਾਤਰ।